ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀ ਮੈਂਹ ਆ ਗਈ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀ ਆ ਵੀਰਿਓ। ਆਓ ਇਹਦੇ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ, ਵਧੀਆ।
ਵਧੀਆ ਵੀਰੇ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਆਪਣਾ ਜੋਬਨ ਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਆ ਜੀ।
ਹਾਂਜੀ।
ਤਾਂ ਵੀਰੇ ਆਪਣੇ ਕੋਲ ਹੁਣ ਇੱਕ ਮੈਂਹ ਰਹਿ ਗਈ ਕੋਲੇ ਹਨਾ, ਚੰਗੀ ਸੂਣ ਵਾਲੀ।
ਕੋਈ ਰਹਿ ਗਈ ਮਈਆਂ ਪੰਜ ਹੀ।
ਬਿਲਕੁਲ।
ਤੁਹਾਨੂੰ ਪਤਾ ਲਗਭਗ ਵੀਡੀਓ ਪਾਈ ਦੀ ਹੈ, ਰੇਟ ਆਪਣਾ ਜੈਨੂਅਲ ਜਾਂਦਾ, ਉਹਦੇ ਕਰਕੇ ਮਾਲ ਆਉਂਦਾ ਜਾਂਦਾ, ਵਿਕਦਾ ਰਹਿੰਦਾ।
ਹਾਂ ਬਿਲਕੁਲ। ਵਪਾਰੀ ਵੀਰਾਂ ਜਾਂ ਸਾਰੇ ਪਸ਼ੂਆਂ ਦੀ ਖਰੀਦ ਕਰ ਲਈ ਆ।
ਮਈਆਂ ਤਿੰਨ, ਹਾਂਜੀ, ਇਹ ਸਾਰੀਆਂ ਤਿੰਨੇ ਵਿਕੀਆਂ ਨੇ।
ਬਿਲਕੁਲ ਖਰੀਦ ਹੋ ਗਈ ਆ।
ਹਾਂਜੀ, ਇਹ ਆਗਰੇ ਜਾਣੀਆਂ ਮਈਆਂ ਤਿੰਨੇ।
ਠੀਕ ਆ ਜੀ।
ਹਾਂਜੀ
ਤਾਂ ਵੀਰੇ ਹੁਣ ਕਿਦਾਂ ਇਹ ਮੈਂਹ ਆ ਗਈ ਆਪਣੇ ਕੋਲੇ ਹਨਾ, ਤਾਂ ਹੈ ਵੀ ਇੱਕ ਰੰਗ ਕਾਲੀ ਆ ਗਈ ਮੈਂਹ ਵੀਰੇ, ਚੰਗੇ ਰਿਕਾਰਡ ਵਾਲੀ ਆ।
ਹਾਂਜੀ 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 ਇਹ ਹੁਣੇ ਲਾਈ ਅਜੇ, ਪੂਰੀ ਕਾਲੀ ਆ, ਆਪਣੇ ਲਾਗੋਂ ਮਹੀਂ ਲਈ ਆ, ਦੁੱਧ ਤੇਰਾਂ ਚੌਦਾਂ ਕਿਲੋ ਦਿੰਦੀ ਆ ਮੈਂ।
ਹਾਂਜੀ ਠੀਕ ਹੈ ਜੀ। ਤੇਰਾਂ ਚੌਦਾਂ ਕਿਲੋ, ਠੀਕ ਹੈ ਜੀ।
ਹਾਂਜੀ ਹਾਂਜੀ ਲੇਵਾ ਲੂਆ ਅਜੇ ਮਹੀਂ ਦੇ ਸੂਣ ਦੇ ਵਿੱਚ ਕੋਈ ਚਾਰ ਪੰਜ ਦਿਨ ਰਹਿੰਦੇ ਆ। ਬਾਕੀ ਜੇ ਕੋਈ ਮਹੀਂ ਆ ਜੇ ਵੇਖ ਲੇ, ਇੱਕ ਵੀ ਪੂਛ ਦਾ ਵਾਲ ਵੀ ਚਿੱਟਾ ਲੱਭਦੇ ਮਹੀਂ ਵੇਖ।
ਹਾਂਜੀ। ਨਹੀਂ ਚੰਗੀ ਮੈਂਹ ਵੀਰੇ, ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ ਕਿਸੇ ਗੱਲੋਂ ਵੀ ਨਹੀਂ ਵੰਦੀ।
ਤਾਂ ਵੇਖੋ ਵੀਰੇ ਵੱਡੇ ਪੱਲੇ 'ਚ ਵੀਰੇ ਇਹ ਗੱਭਣ ਆਏ ਆ ਹਨਾ।
ਗੱਬਣ ਮੈਂ ਉਹ ਵੇਖੋ ਥਣ ਲੇਵਾ ਕਿਵੇਂ ਦਾ ਲੱਗਾ।
ਵੇਖੋ ਵੀਰੇ ਪੈਪਾਂ ਪੂਪਾਂ ਦੁੱਧ ਵਾਲੀਆਂ।
ਹਾਂਜੀ ਹਾਂਜੀ ਬਸ ਦੋ ਚਾਰ ਦਿਨ ਹੀ ਲਊਗੀ ਮਹੀਂ ਦੋ।
ਤੇ ਕਿੰਨਾ ਟਾਈਮ ਲੈ ਜੂ ਸੂਣ 'ਚ? ਅੱਛਾ ਦਿਨ ਦੋ ਚਾਰ ਦਿਨ ਹਨਾ, ਵੀ ਮੰਨ ਲਓ ਪੰਜ ਛੇ ਦਿਨ ਫਿਰ ਵੀ ਲੈ ਹੀ ਜਾਂਦਾ ਪਸ਼ੂ ਹਨਾ।
ਹਾਂਜੀ ਹਾਂਜੀ
ਐਨੂੰ ਕਰਿਓ ਮਾੜਾ ਵੀਰੇ।
ਹਾਂ ਹਾਂਜੀ ਹਾਂਜੀ ਲੇਵਾ ਲੂਵਾ ਵਿਖਾਓ ਤੁਸੀਂ ਜਾ ਕੇ।
ਵੱਡੀ ਮੈਂਹ ਆ ਗਈ ਵੀਰੇ, ਕਿਆ ਬਾਤ ਹੈ ਜੀ, ਖੁੱਲੇ ਲੇਵੇ ਵਾਲੀ ਆ ਵੀਰੇ, ਟੌਪ ਕਲਾਸ ਮੈਂਹ ਆ ਗਈ, ਫੁੱਟ ਫੁੱਟ ਪਛਾਣ ਨੂੰ ਆਈ, ਬਹੁਤ ਚੰਗੀ ਮੈਂਹ ਆ।
ਹਾਂਜੀ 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 ਹਾਂਜੀ
ਤਾਂ
ਬਾਕੀ ਭਾਜੀ ਜਿੰਨਾ ਕੋ ਲਈ ਉਹ ਕਹਿੰਦੇ ਆਪਾਂ ਤੇਰਾਂ ਚੌਦਾਂ ਕਿਲੋ ਦੁੱਧ ਚੋਇਆ, ਐਰਕਾਂ ਨੇ ਤੀਜੇ ਸੂਏ ਸੂਣਾ ਵਾ। ਬਾਕੀ ਜਿਹੜੇ ਭਾਣਾ ਆਪਾਂ ਤੁਹਾਨੂੰ ਪਤਾ ਮਈਆਂ ਦਈ ਦੀਆਂ, ਤਦ ਕਰਕੇ ਰੋਜ਼ ਵੇਚੀ ਦੀਆਂ ਵਾ ਹਨਾ।
ਬਿਲਕੁਲ ਵੀਰੇ ਬਿਲਕੁਲ।
ਤੇ ਜਿਹੜੇ ਭਾਣਾ ਦੇ ਦੇਣੀ ਨਾ, ਤੋਕੜ ਵੀ ਨਹੀਂ ਦਊਗਾ ਕੋਈ, ਸਾਰਾ ਮਤਲਬ ਸੂਆ ਲਾ ਕੇ ਨਾ ਫੇਰ ਮਹੀਂ ਸੱਠ ਹਜ਼ਾਰ ਦੀ ਵੇਚ ਲਈ।
ਅੱਛਾ ਹੁਣ ਰੇਟ ਜਾਇਜ਼ ਖੋਲੋ ਵੀਰੇ।
ਹਾਂਜੀ, ਮੈਂ ਨਾ ਤੋਕੜਾਂ ਤੂੰ ਆਪ ਹੈਰਾਨ ਹੋ ਜਾਣਾ ਵੀ ਪਤਾ ਨਹੀਂ ਕਿੱਥੋਂ ਲਿਆਂਦੀ ਹੋਏ ਖੋਲ ਕੇ।
ਅੱਛਾ ਤੋ ਤੋਰੋ ਤੋਰੋ ਤੋਰੋ।
ਹਾਂਜੀ, ਆ ਖੋਲੀ ਇੱਕ ਮਿੰਟ ਮੈਨੂੰ। ਬਾਕੀ ਨਾ ਵੇ ਲੇਵੇ ਦੀਆਂ ਨਾਰਾਂ ਵਿਖਾ ਕਿੱਦਾਂ ਲੱਗ।
ਨਹੀਂ ਮੈਂ ਮੈਂ ਨਹੀਂ ਨਹੀਂ ਮੈਂ ਤਾਂ ਵੀਰੇ ਮੈਨੂੰ ਪਤਾ ਤੂੰ ਰੇਟ ਜਾਇਜ਼ ਕਹਿਣਾ ਗਿਆ। ਬਾਪੂ ਜੀ ਕਹਿੰਦੇ ਕਿ ਮੈਂ ਆਪਣੇ ਇੱਥੇ ਅੱਖੀ ਡਿੱਠੀ ਲਈ ਆਪਾਂ ਵੀ ਚੰਗਾ ਰਿਕਾਰਡ ਦਾ ਦੁੱਧ ਰਿਹਾ ਮਹੀਂ ਦਾ, ਤੇ ਚਲੋ ਕਦੋਂ ਲਾਗੋ ਯਾਰ ਲਈ ਹੋਵੇ ਸੱਜਣਾ ਕੋ ਫਿਰ ਮਿਲ ਵੀ ਵੀਰੇ ਭਾਣਾ ਜਾਂਦੀ ਹਨਾ।
ਹਾਂਜੀ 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 ਹਾਂਜੀ
ਤਾਂ ਚੰਗੀ ਮੈਂਹ ਵੀਰੇ, ਰੇਟ ਵੀ ਜਾਇਜ਼ ਹੋਊਗਾ। ਤਾਂ ਚੰਗੀ ਮੈਂਹ,
ਲੇਵਾ ਵੇਖੀ, ਮੈਂ ਕੋਈ ਬਾਹਰ ਥੋੜਾ ਜਿਹਾ ਆ ਜਾਂਦਾ ਜਿੱਦੇ ਇੱਕ ਦੋ ਦਿਨ ਰਹਿੰਦਾ ਵਾ ਸੂਣ ਦੇ ਵਿੱਚ।
ਵੱਡੀ ਮੈਂਹ ਵੀਰੇ ਲੇਵੇ, ਫਿਰ ਦੁੱਧ ਫਿਰ ਚੰਗਾ ਭਰ ਜੂ ਹਨਾ। ਵੇਖੋ ਵੀਰੇ ਤੋਰਾ ਚੈੱਕ ਕਰ ਲਿਓ, ਇੱਕ ਰੰਗ ਕਾਲੀ ਆ ਗਈ ਆ ਭਾਰੇ ਪੱਲੇ 'ਚ ਮੈਂਹ। ਘੁਮਾ ਲਓ ਐਨੂੰ ਕਰੀ ਵੀਰੇ। ਵੇਖੋ ਵੀਰੇ ਫੇਸ ਕੁਆਲਿਟੀ ਚੈੱਕ ਕਰ ਲਓ ਮੈਂਹ ਦੀ, ਐਨ ਬਹੁਤ ਸੋਹਣਾ ਸਿੰਗ ਲੱਗਿਆ। ਤੇ
ਬਹੁਤ ਵੱਡੀ, ਬਹੁਤ ਜ਼ਿਆਦਾ।
ਤੋਰੋ ਜੀ ਤੋਰੋ ਵੀਰੇ। ਕਿਵੇਂ ਹੁਣ ਖੁੱਲੇ ਲੇਵੇ ਵਾਲੀ ਆ, ਦੁੱਧ ਵੀ ਇੰਨੇ ਭਰਨਾ ਹਨਾ, ਗਾੜੀ ਦੁੱਧ ਵੀਰਾਂ ਦੇ ਪਾਏ ਦਾ ਵੰਡਾ ਮੁੰਡਾ ਖਾਣਾ ਹਨਾ, ਤਾਂ ਵੰਡਾ ਮੁੰਡਾ ਪਾਇਆ ਫੇਰ ਹੀ ਦੁੱਧ ਭਰਨਾ ਉਹਨੇ।
ਹਾਂਜੀ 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 ਹਾਂਜੀ
ਤੇ ਚੰਗੀ ਮੈਂਹ ਕਿਆ ਬਾਤ ਹੈ ਜੀ। ਤਾਂ ਵੀਰੇ ਕਿੱਦਾਂ ਖੜਦੀ ਹੈ ਚਾਰ ਪੰਜ ਦਿਨ ਤੇ ਇਹਦੀ ਸਾਂਭ ਛੱਡ ਕੇ ਆਪਾਂ ਮੁੱਲ ਦੱਸ ਦਈਏ।
ਭਾਜੀ ਮਹੀਂ ਵੇਚਣ ਨੂੰ ਭਾਵੇਂ ਸੂਆ ਲਾ ਕੇ ਤੁਹਾਨੂੰ ਕਿਹਾ ਸੱਠ ਦੀ ਵੇਚ ਲਈ ਹਨਾ, ਜਿੱਦਾਂ ਮਤਲਬ ਹੁਣ ਹੀ ਤੇਜ਼ੀ ਚੱਲਣ ਡਈ ਆ ਨਾ, ਫੇਰ ਵੀ ਮਹੀਂ ਮਤਲਬ ਮਹੀਨਾ ਦੋ ਚੋ ਕੇ ਨਾ ਤੇ ਫੇਰ ਉਦੋਂ ਵੱਧ ਵੇਚ ਸਕਦੀ ਜਿੰਨੇ ਦੀ ਦੇ ਦੇਣੀ ਆ।
ਹਾਂਜੀ ਹਾਂਜੀ,
ਹਾਂਜੀ, ਮੁੱਲ ਮਹੀਂ ਦਾ ਅੱਸੀ ਨੱਬੇ ਜੋ ਮਰਜ਼ੀ ਕਰੀਏ, ਪਝੱਤਰ ਦੀ ਮਹੀਂ ਦੇ ਦਾਂਗੇ।
ਕਿਆ ਬਾਤ ਹੈ ਜੀ। ਪਝੱਤਰ ਚ ਮਾਨਦਾਨ ਵੀਰੇ ਹੋਏ ਹੋ?
ਪੰਜ ਹਜ਼ਾਰ ਛੋਟ ਕਰ ਦਾਂਗੇ, ਸੱਤਰ ਦੀ ਪੂਰੀ।
ਸੱਤਰ ਦੀ, ਠੀਕ ਆ।
ਹਾਂਜੀ,
ਬਾਕੀ ਕੋਈ ਫੋਨ ਲਾ ਲੇ।
ਫੋਨ ਲਾ ਲਏ, ਪਰ ਹੁਣ ਜਿੰਨੇ ਦੀ ਕਹਿ ਦਾਂਗਾ ਨਾ ਉਹ 'ਚ ਸੌ ਛੋਟ ਹੀ ਹੋਣੀ ਆ। ਮੁੜ ਕੇ ਘੜੀ ਮੁੜੀ ਵੀਰ ਇਹ ਨਾ ਕਹੇ ਆਪਾਂ ਦੇਣ ਵਾਲਾ ਮੁੱਲ ਕਰਦੇ ਆ, ਪਹਿਲਾਂ ਵੀਡੀਓ ਤੇ ਉਹ ਮੁੱਲ ਕਰੀਦਾ ਵਾ ਜਿੰਨੇ ਦੀ ਹੋਣੀ ਆ।
ਬਿਲਕੁਲ,
ਮੁੜ ਕੇ ਕਈ ਵੀਰ ਕਹਿੰਦੇ ਵੀਰ ਤੂੰ ਕੀ ਮੁੱਲ ਕੀਤਾ ਸੀ, ਕਿੰਨੇ ਦੀ ਹੋਣੀ ਆ, ਪੱਕੀ ਦੱਸ ਦੇ ਇਦਾਂ। ਉਹ ਗੱਲ ਨਹੀਂ ਜੇ ਹੋਣੀ, ਠੀਕ ਹੈ ਨਾ।
ਕੋਈ ਨਹੀਂ, ਪਤਾ ਕੀ ਕਰਿਓ, ਕਿਦਾਂ ਵੀਰੇ ਫੋਨ ਫਾਨ ਦੂਰੋਂ ਕਰਦੇ ਕੋਈ ਨਹੀਂ, ਰੁਪਈਆ ਪੰਜ ਸੌ ਛੱਡ ਦਿਓ ਸੱਤਰ ਚ।
ਹਾਂਜੀ, ਪੰਜ ਸੌ ਨਹੀਂ ਭਾਜੀ, ਦੋ ਛੱਡ ਦੇਣਾ ਆਪਾਂ,
ਠੀਕ ਹੈ ਜੀ। ਨਹੀਂ ਰੇਟ ਤੁਹਾਡਾ ਜਾਇਜ਼ ਹੈ, ਦੋ ਹੀ।
ਅਠਾਹਠ ਹਜ਼ਾਰ ਦੀ ਦੇ ਦਾਂਗੇ ਯਾਰ।
ਅੱਛਾ ਅੱਛਾ, ਅਠਾਹਠ ਹਜ਼ਾਰ ਦੀ ਹੈ ਨਾ।
ਜਾਂ ਇਹ ਵੀ ਕੋਈ ਕਹੇ ਵੀ ਭਾਵੇਂ ਮੈਂ
ਹਾਂ ਤੇ ਵੇਖੋ ਵੀਰਿਓ, ਵੀਰਾਂ ਉਵੇਂ ਕਹਿੰਦਾ ਸੌ ਕਰਨੀ ਛੋੜ, ਦੋ ਹਜ਼ਾਰ ਕਰਤੀ ਜੋ।
ਸੌ ਨਹੀਂ ਕਰਨੀ, ਦੋ ਹਜ਼ਾਰ ਕਰਨੀ ਆ ਮਹੀਂ ਥੱਲੇ।
ਬਾਕੀ ਫੋਨ ਲਾ ਲਿਓ ਵੀਰ ਨੂੰ। ਅਠਾਹਠ ਹਜ਼ਾਰ ਦੀ ਮੈਂ ਬਹੁਤ ਚੰਗੀ ਮੈਂ ਵੀਰੇ, ਬਹੁਤ ਚੰਗੀ ਆ ਨੇ, ਬਹੁਤ ਚੰਗੀ ਮੈਂ ਵੀਰੇ।
ਹਾਂਜੀ ਹਾਂਜੀ, ਵੇਖ ਲਾ ਵੇਖ ਲਾ ਕਿੱਦਾਂ ਦੀ ਮਹੀਂ ਆ, ਤੂੰ ਵੀ ਸਿਆਣਾ ਵਾ ਹਨਾ।
ਤਾਂ ਵੀਰੇ ਆਪਣਾ ਐਡਰੈਸ ਬੋਲਣੀ ਇੱਕ ਵਾਰੀ ਹੁਣ।
ਐਡਰੈਸ ਪਿੰਡ ਸ਼ਿਕਾਰ ਮਾਛੀਆਂ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ। ਤੇ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ।
ਬਸ।
ਤੇ ਬਾਕੀ ਵੀਰੇ ਕਿਵੇਂ ਤੂੰ ਰੇਟ ਕੀਤਾ, ਵਿਕੀ ਬੁਕੀ ਤਾਂ ਨਹੀਂ ਪਹਿਲੇ?
ਨਹੀਂ ਯਾਰ, ਵਿਕੀ ਥੋੜਾ ਵਾ, ਇਹ ਥੋੜਾ ਅਸੀਂ ਕਹਿ ਰਹੇ ਵੀ ਵਿਕੀ।
ਅੱਛਾ ਠੀਕ ਹੈ, ਨਹੀਂ ਨਹੀਂ ਬਿਲਕੁਲ ਬਿਲਕੁਲ। ਕਹਿੰਦਾ ਦੂਜੇ ਪਸ਼ੂ ਤੁਹਾਡੇ ਸਾਰੇ ਵੇਚ ਗਏ ਹਨਾ?
ਹਾਂ, ਨਹੀਂ ਨਹੀਂ, ਉਹ ਤੇ ਵੇਖ ਗਏ ਤਿੰਨੇ ਹੀ ਹੋਣੇ।
ਹਾਂ ਉਹ ਤਾਂ ਵੇਚ ਗਏ, ਬਾਕੀ ਜੇ ਵਿਕੇ ਆ ਤਾਂ ਵਿਕੇ ਦੱਸਿਆ। ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ, ਠਾਹਠ ਦੀ ਦੇਣੀ ਆ।
ਹੁਣ ਅਠਾਹਠ ਹਜ਼ਾਰ ਦੀ ਸਿਰਫ। ਠੀਕ ਹੈ ਵੀਰੇ, ਠੀਕ ਹੈ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।